ਤੇ ਮਾਰਿਕਾ ਦੇ ਵਿੱਚ 20 ਸਾਲਾ ਪੰਜਾਬੀ ਨੌਜਵਾਨ ਦੀ ਦਿਲ ਦਾ ਦੌਰਾ ਪੈਣ ਦੇ ਕਰਕੇ ਮੌਤ ਹੋ ਗਈ ਦੱਸਿਆ ਕਿ ਯੂਰਾਜ ਸਿੰਘ ਦੇ ਵੱਜੋਂ ਮ੍ਰਿਤਕ ਦੀ ਪਛਾਣ ਹੋਈ ਹੈ ਗੁਰਦਾਸਪੁਰ ਦੇ ਕਾਦੀਆਦਾਵ ਰਹਿਣ ਵਾਲਾ ਸੀ ਤੇ ਮ੍ਰਿਤਕ ਪਰਿਵਾਰ ਦੇ ਵੱਲੋਂ ਸਰਕਾਰ ਦੇ ਐਨਆਰਆਈ ਨੂੰ ਹੁਣ ਅਪੀਲ ਕੀਤੀ ਜਾ ਰਹੀ ਹੈ ਕਿ ਮ੍ਰਿਤਕ ਦੇਹ ਵਾਪਸ ਭਾਰਤ ਲਿਆਂਇ ਜਾਵੇ। ਮੇਰਾ ਪੁੱਤ ਵਾਪਸ ਦੇ ਦੋ ਇਹ ਮੈਂ ਕਿੰਨੀ ਤਾਂ ਦੇ ਲਈ ਕਿੰਨੀ ਮੇਰਾ ਪੁੱਤ ਵਾਪਸ ਦੇ ਦੋ ਜਿੱਦਾ ਵੀ ਹੈਗਾ ਉਹਦਾ ਦਾ ਦੇ ਦੋ ਨਾਲ ਹੋ ਗਿਆ 1.5 ਸਾਲ ਹੋ ਗਿਆ ਵਾਹ ਅੱਲ 10 ਵਜੇ ਗੱਲ ਹੋਈ ਮੇਰੀ ਇਤਨ ਦੇ ਟਾਈਮ ਦੇ ਨਾਲ ਕੰਗੀਆਂ ਬੋਲੀਆਂ ਗੱਲਾਂ ਕਰਕੇ ਕੰਡਿਆ ਹੀ ਮਿੰਨਾ ਰੋਟੀ ਰੁੱਟੀ ਖਾਂਂਡਿਆ ਹੀ ਆ ਭਾਦੇਵੀ ਜੀ ਮੈਂ ਫੋਨ ਨਹੀਂ ਕੀਤਾ ਮੈਂ ਸਾਰਾ ਤੈਨੂੰ ਨੂੰ ਫੋਨ ਕਰਦੀ ਰਹੀ ਨਹੀਂ ਹਾਂ ਕੁਛ ਵੀ ਨਹੀਂ ਨਿੱਕੀ ਕਰਨ ਿਆ ਆ ਅੱਜ ਮੈਂ ਕੱਲ ਕੀਤਾ ਨਾ ਮੈਨੂੰ ਰਾਤੀ 7:30 ਵਜੇ ਕਦੇ ਮੰਡੇ ਦਾ ਯਾਰ ਦਾ ਫੋਨ ਆਇਆ ਬੰਦਾ ਨੰਬਰ ਤੇ ਜੋ ਹੁੰਦਿਲਕੇ ਨੂੰ ਉਹਦੇ ਭਰਾ ਨੂੰ ਵੀ ਆਪਣੇ ਡੈਡੀ ਦਾ ਨੰਬਰ 'ਤੇ ਜ ਆਏ ਜੀ ਦੋਨੋਂ ਮੈਸੇਜ ਕੀਤਾ ਕੀ ਗੱਲ ਇਹ ਕਹਿੰਦਾ ਠੀਕ ਨਹੀਂ ਆ ਹਏ ਅੱਜ ਅਸਥਾ ਲੱਗੇ ਆ ਅਈ ساری ਰਾਤ ਦਿਖਾ ਗਰ ਮੇਰੇ ਉਹ ਹੀ ਆਲੇ ਵੋਢੀ ਕਵਾ ਹਏ ਮੇਰੇ ਦੋ ਬੇਟੇ ਇੱਕ ਬੇਟੀ ਆ 20 ਸਾਲ ਦਾ ਹੀ ਗਾ ਜਿਸ ਮੇਰਾ ਮੋਤ ਜਵਾਨੀ ਹੁੰਡਾਈ ਸਾਨੂੰ ਕਿੰਨੀ ਮੇਰਾ ਮੋਤ ਦੇ ਦੋ ਜਿੱਤਾ ਵੀ ਕਾ ਮੇਰਾ ਪੁੱਤ ਨਹੀਂ ਜਾਣੇ ਪਾਉ ਰਬ ਨੇ ਜੀ ਜਵਾਬ ਹੋਰ ਰੱਬ ਨੇ ਤਾਂ ਜਿੰਦਾ ਰੱਖਿਆ ਉਹਨੇ ਕਿਹਾ ਅਰ ਜਿੰਦਾ ਰਹੇਗਾ ਮੇਰੀ ਚੋਲੀ ਚ ਫਾਦੋ ਜਨਾ ਅਜੀਤ ਸਿੰਘ ਜੀ ਅਜੀਤ ਸਰਕਾਰ ਤੋਂ ਫੋਰਜੋਰ ਮੰਗ ਕਰਦੇ ਆ ਕਿ ਉਸ ਦੀ ਮਰਤਕ ਦੇ ਆ ਸਾਰਾ ਕੁਝ ਮਨ ਲੋ ਦੇਖਦੇ ਆ ਇਹਨਾਂ ਦੇ ਹਾਲਾਤ ਦੇਖਦੇ ਆ ਇੱਥੇ ਇਹਨਾਂ ਨੂੰ ਆਸਥਾਨ ਪਿੰਡ ਭਾਰੀਵਾਲ ਪੁੱਜ ਜਾਵੇ ਤੇ ਜ਼ਿਲ੍ਹਾ ਗੁਰਦਾਸਪੁਰ ਵਿੱਚ ਪਹੁੰਚਾਉਣ ਦੀ ਫੋਰਜੋਰ ਅਪੀਲ ਕੀਤੀ ਜਾਂਦੀ ਹੈ ਸਾਨੂੰ ਤਕਰੀਬਨ 1.5 ਸਾਲ ਹੋ ਗਏ ਜੀ तकरीबन 70-75 ਲੱਖ ਦੇ ਕਰੀਬ ਕਰਜ਼ਾ ਚੁੱਕ ਕੇ ਮਿਲ ਗਿਆ ਹੁਣ ਹਾਲਤ ਬਹੁਤ ਹੀ ਤਰਸਰੋਕਤ ਨਹੀਂ ਦੇਖ ਰਿਹਾ ਜੀ ਪਰਿਵਾਰ ਦਾ ਗੁਜ਼ਾਰਾ ਕਰਨਾ ਮੁਸ਼ਕਲ ਹੈ ਸਜੀਸ਼ਵਰ ਕੁਝ ਕਨਫਰਮ ਨਹੀਂ ਹੁੰਦਿਆ ਉਹਨਾਂ ਜਿਹੜਾ ਟੈਗ ਦੱਸਿਆ ਜਾ ਰਿਹਾ ਵੀ ਉਹਨਾਂ ਦਾ ਟੈਗ ਹੋਇਆ ਜੀ ਕੁਝ ਕਨਫਰਮ ਨਹੀਂ ਕਿ ਕਿਦਾਂ ਦੇਤੋ ਇਹ ਪਰ ਕਈ ਮੰਗ ਕਰਦੇ ਆ ਵੀ ਉਹਦੀ ਡੈੱਡ ਬੋਡੀ ਲੈ ਕੇ ਲੈ ਕੇ ਆ ਜਾਵੇ ਹਾਂ ਜੀ ਤੇ ਜੋ ਵੀ ਬੰਦ ਕਰਵੇ ਕੀਤੀ ਜਾਵੇ ਮਾੜਾ ਬਹੁਤ ਮਾੜਾ ਉਹਦੇ ਛੋਟੇ ਬ੍ਰਦਰ ਦਾ ਬਹੁਤ ਰੋ ਰੋ ਕੇ ਮਾੜਾ ਹਾਲਿਆ ਮਾਤਾ ਜੀ ਦਾ ਬਹੁਤ ਮਾੜਾ ਹਾਲਿਆ ਮੈਂ ਨਰੇ ਵੀਰਾਂ ਨੂੰ ਬੇਨਤੀ ਹੈ ਕਿ ਜਿੰਨੀ ਵੀ ਦਲਾਜ ਦੀ ਡੈੱਡ ਬੋਡੀ ਨੇ ਵਿੱਚ ਮਦਦ ਕੀਤੀ ਜਾ ਸਕਦੀ ਸਾਰੇ ਕਰਤੋਂ ਕੋਈ ਪਰਿਵਾਰ ਦਾ ਬਹੁਤ ਮਾੜਾ ਹਾਲਿਆ ਸਰਕਾਰ ਨੂੰ ਸਾਡੇ ਹੱਥ ਜੋੜ ਕੇ ਮੰਗਿਆ ਵੀ ਇਹ ਉਹ ਡੈੱਡ ਬੋਡੀ ਨੇ